ਪੰਜਾਬ ਸਰਕਾਰ ਵੱਲੋਂ ਬਟਾਲਾ ਸ਼ਹਿਰ ਨੂੰ ਲੱਖਾਂ ਦੀ ਲਾਗਤ ਵਾਲੇ ਸਮਾਨ ਸਮੇਤ ਇੱਕ ਨਵੀਂ ਫਾਇਰ ਬ੍ਰਿਗੇਡ ਦੀ ਗੱਡੀ ਦਿੱਤੀ ਗਈ। ਇਸ ਸਮਾਨ ਨੂੰ ਲੋਕ ਅਰਪਿਤ ਕਰਨ ਦੇ ਲਈ ਬਟਾਲਾ ਦੇ ਵਿਧਾਇਕ ਅਮਨ ਸ਼ੇਰਗਿੱਲ ਸ਼ਹਿਰੀ ਕਲਸੀ ਪਹੁੰਚੇ। ਇਸ ਮੌਕੇ ਵਿਧਾਇਕ ਬਟਾਲਾ ਨੇ ਦੱਸਿਆ ਕਿ ਕਾਫੀ ਲੰਬੇ ਸਮੇਂ ਤੋਂ ਇਸ ਸਾਰੇ ਸਮਾਨ ਦੀ ਮੰਗ ਚੱਲ ਰਹੀ ਸੀ ਇਸ ਮੰਗ ਤੇ ਗੌਰ ਕਰਦੇ ਹੋਏ ਪੰਜਾਬ ਸਰਕਾਰ ਨੇ 40 ਲੱਖ ਦੀ ਲਾਗਤ ਵਾਲਾ ਸਮਾਨ ਜਿਸ ਵਿੱਚ ਫਾਇਰ ਬਰਗੇਡ ਲਈ ਗੱਡੀ ਇੱਕ ਛੋਟੀ ਗੱਡੀ ਜੋ ਬਜ਼ਾਰਾ ਮੁਹੱਲਿਆਂ ਵਿੱਚ ਜਾ ਸਕਦੀ ਹੋਵੇ ਅਤੇ ਆਧੁਨਿਕ ਤਕਨੀਕ ਨਾਲ ਲੈਸ ਹੈ ਜਿਸ ਨਾਲ ਕਾਫੀ ਫਾਇਦਾ ਮਿਲੇਗਾ ਦੇਖੋ ਜੀ ਅੱਜ ਕਾਫੀ ਲੰਬੇ ਸਮੇਂ ਤੋਂ ਡਿਮਾਂਡ ਸੀ ਸਾਡੇ ਅਫਸਰ ਸਹਿਬਾਨਾਂ ਦੀ ਔਰ ਜਦੋਂ ਵੀ ਇਹਨਾਂ ਨੇ ਮੈਨੂੰ ਮਿਲਣਾ ਤੇ ਮੈਨੂੰ ਇਹੋ ਗੱਲ ਕਰਨੀ ਵੀ ਸਾਡੇ ਕੋਲ ਸ਼ਹਿਰ ਜਾਣ ਵਾਸਤੇ ਵਹੀਕਲ ਜਿਹੜਾ ਜੇ ਕੋਈ ਸ਼ਹਿਰ ਦੇ ਵਿੱਚ ਕੋਈ ਦਿੱਕਤ ਆ ਜਾਂਦੀ ਹੈ ਇੰਟਰਨਲ ਤੇ ਸਾਨੂੰ ਬੜੀ ਪ੍ਰੋਬਲਮ ਆਉਂਦੀ ਹੈ ਵੱਡੀਆਂ ਗੱਡੀਆਂ ਨੇ ਤੇ ਸਾਨੂੰ ਜਿਹੜੀ ਸ਼ਹਿਰ ਦੇ ਇੰਟਰਨਲ ਗੱਡੀ ਜਿਹੜੀ ਜ਼ਰੂਰੀ ਚਾਹੀਦੀ ਹੈ ਔਰ ਇਹ ਕਾਫੀ ਨੰਮੇ ਸਮੇ ਤੋਂ ਡਿਮਾਂਡ ਸੀ ਤੇ ਮਾਨਯੋਗ ਸੀਐਮ ਸਾਹਿਬ ਮੰਤਰੀ ਪੰਜਾਬ ਆਪਣੀ ਪੰਜੀ ਨੂੰ ਮੈਂ ਬੇਨਤੀ ਕੀਤੀ ਉਹਨਾਂ ਨੂੰ ਔਰ ਅੱਜ ਉਹਨਾਂ ਨੇ ਸਾਡੀਆਂ ਬੇਨਤੀਆਂ ਨੂੰ ਕਬੂਲ ਕਰਦੇ ਹੋਏ ਛੋਟੀ ਜਿਹੜੀ ਗੱਡੀ ਜਿਹੜੀ ਆ ਸਾਨੂੰ ਪ੍ਰੋਵਾਈਡ ਕੀਤੀ ਹੈ ਜਿਹਦੇ ਵਿੱਚ ਸ਼ਹਿਰ ਦੇ ਇੰਟਰਨਲ ਜੇ ਕੋਈ ਕੰਮ ਨਾ ਕਰੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਤੇ ਕਾਫੀ ਦਾ ਸਾਨੂੰ ਸਾਥ ਮਿਲੂਗਾ ਉਹਦੇ ਨਾਲ ਨਾਲ ਜਿਹੜੀ ਆਧੁਨਿਕ ਮੈਂ ਕਹਿ ਸਕਦਾ ਲੇਟੈਸਟ ਜਿਹੜੀ ਟੈਕਨੋਲੋਜੀ ਜਿ ਤਰ੍ਹਾਂ ਤੁਸੀਂ ਦੇਖਿਆ ਹੋਊਗਾ ਲਾਈਟਾਂ ਜਿਹੜੀਆਂ ਨੇ ਜਿ ਤਰ੍ਹਾਂ ਰਾਤ ਨੂੰ ਜਿੱਥੇ ਅੱਗ ਲੱਗਦੀ ਆ ਨੇਚਰਲੀ ਬੱਤੀ-ਬੁੱਤੀ ਬੰਦ ਕਰਨੀ ਪੈਂਦੀ ਹੈ ਸਾਨੂੰ ਲਾਈਟ ਦਾ ਪ੍ਰਬੰਧ ਕੀਤਾ ਹੋਇਆ ਵਿਦ ਜਨਰੇਟਰ ਦਾ ਪਲੱਸ ਸੂਟ ਜਿਹੜੇ ਨੇ ਨਵੇਂ ਜਿਹੜੇ ਅਪਾ ਕਹਿ ਸਕਦੇ ਆ ਵੀ ਇਹਨਾਂ ਨੂੰ ਫਾਇਰ ਬ੍ਰੀਗਰਡ ਨੂੰ ਦਿੱਤੇ ਆ ਜਿਹਦੇ ਨਾਲ 3 ਮਿੰਟ ਦੇ ਵਿੱਚ ਅ ਅੱਗ ਦੇ ਵਿੱਚ ਰਹਿ ਕੇ ਵੀ ਇਹ ਲੋਕਾਂ ਦਾ ਬਚਾਅ ਕਰ ਸਕਦੇ ਆ ਕਈ ਕਟਰ ਜਿਹੜੇ ਨੇ ਨਾਲ ਦਿੱਤੇ ਨੇ ਔਰ ਕਈ ਵਾਰੀ ਜਦੋਂ ਅੱਗ ਲੱਗਦੀ ਆ ਗੈਸ ਜਿਹੜੀ ਆ ਉਹ ਲੀਕ ਕਰ ਜਾਂਦੀ ਔਰ ਗੈਸ ਦਾ ਪਤਾ ਨਹੀਂ ਲੱਗਦਾ ਵੀ ਇਹ ਗੈਸ ਕਿਹੜੀ ਆ ਕਿਉਂਕਿ ਅ ਕਈ ਵਾਰੀ ਇਹ ਦੇਖਣਾ ਪੈਂਦਾ ਵੀ ਕੋਈ ਜ਼ਹਿਰੀਲੀ ਗੈਸ ਤੇ ਨਹੀਂ ਉਹ ਵੀ ਅੱਜ ਆਧੁਨਿਕ ਜਿਹੜਾ ਟੈਕਨੋਲੋਜੀ ਜਿਹੜੀ ਨਿਊ ਆਈ ਆ ਨਵੀਂ ਆਈ ਆ ਉਹ ਵੀ ਇਹਨਾਂ ਨੂੰ ਜਿਹੜਾ ਮੈਂ ਕਹਿ ਸਕਦਾ ਵੀ ਯੰਤਰ ਜਿਹੜਾ ਉਸ ਪ੍ਰੋਵਾਈਡ ਜਿਹੜਾ ਕੀਤਾ ਗਿਆ ਸੋ ਇਦੇ ਨਾਲ ਮੈਂ ਕਹਿ ਸਕਦਾ ਹਾਂ ਕਿ ਸਾਡਾ ਜਿਹੜਾ ਫਾਇਰ ਵਰਗੇ ਇਹ ਆ ਅੱਗੇ ਨਾਲੋਂ ਹੋਰ ਤਰੱਕੀ ਚ ਹੋਰ ਕੰਮ ਜਾਂਪੀ ਚ ਗਿਆ ਜੀ ਸਰ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਅਜੇ ਵੀ ਕਿਸਾਨ ਜਿਹੜਨੇ ਦੇਰ ਰਾਤ ਖੇਤਾਂ ਦੇ ਆਦੋ-ਗਾਂਦੋਂ ਤੋਂ ਕੁਛ ਨਹੀਂ ਹੋਇਆ ਦੇਖੋ ਮੈਂ ਇੱਕ ਗੱਲ ਕਹੂੰਗਾ ਜੀ ਅ ਸਗੋਂ ਅੱਜ ਤੇ ਪਾਣੀਆਂ ਦੇ ਮੁੱਦੇ ਦੀ ਗੱਲ ਚੱਲ ਰਹੀ ਹੈ ਸੈਂਟਰ ਜਿਹੜੀ ਹੈ ਠੱਕੇ ਨਾਲ ਪਾਣੀ ਲੈਣਾ ਚਾਹ ਰਿਹਾ ਅੱਜ ਤੇ ਉਹ ਕਹਿੰਦੇ ਨਾ ਪਾਣੀਆਂ ਦੇ ਰਾਖੇ ਪਾਣੀ ਕਿੰਨਾ ਕਰਕੇ ਬਚਾਇਆ ਜਾ ਰਿਹਾ ਕਿੰਨਾ ਕਰਕੇ ਆਪਾਂ ਇਹਨਾਂ ਐਫਰਟ ਕਰ ਰਹੇ ਹਾਂ ਕਿਉਂਕਿ ਸਾਡੇ ਕਿਸਾਨਾਂ ਨੂੰ ਜ਼ਰੂਰਤ ਹੈ ਸਾਡੇ ਜ਼ਿਮੀਦਾਰਾਂ ਨੂੰ ਲੋੜ ਹੈ ਕਿਉਂਕਿ ਵਾਈ ਵਾਸਤੇ ਫਸਲ ਵਾਸਤੇ ਹਰ ਪਾਣੀ ਦੀ ਜ਼ਰੂਰਤ ਜਿਹੜੀ ਸਾਡੇ ਵਾਸਤੇ ਬਹੁਤ ਇੱਕ ਖਾਸ ਹੈ ਪਰ ਦੁੱਖ ਦੀ ਗੱਲ ਇਹ ਹੈ ਕਿ ਇਸ ਮੌਕੇ ਦੇ ਵਿੱਚ ਸਾਡੇ ਭਰਾਵਾਂ ਨੇ ਹਾਂ ਦਾ ਵੀ ਨਾਰਾ ਨਹੀਂ ਮਾਰਿਆ ਸੋ ਕਹਿਣ ਦਾ ਭਾਵ ਆ ਆਪਾਂ ਮੈਂ ਤਾਂ ਅੱਗੇ ਵੀ ਇਹੋ ਬੇਨਤੀ ਕਰਦਾ ਹਾਂ ਹੁਣ ਨਾ ਪ੍ਰਸ਼ਾਸਨ ਦਾ ਸਰਕਾਰ ਦਾ ਸਾਥ ਦਿਓ ਜੇ ਆਪਾਂ ਤਰੱਕੀ 'ਚ ਲੈ ਕੇ ਜਾਣਾ ਚਾਹੁੰਦੇ ਆ ਤੇ ਜੇ ਆਪਾਂ ਨਹੀਂ ਤਰੱਕੀ 'ਚ ਲੈ ਕੇ ਜਾਣਾ ਚਾਹੁੰਦੇ ਫਿਰ ਆਪਾਂ ਉਲਟ ਚੱਲੀਏ ਤੇ ਫਿਰ ਉਹਦਾ ਫਾਇਦਾ ਘੱਟ ਤੇ ਨੁਕਸਾਨ ਤੇ ਜ਼ਿਆਦਾ ਹੁੰਦਾ ਹੈ ਮੈਂ ਨੀਰੇ ਸ਼ਰਮਾ ਫਾਇਰ ਅਫਸਰ ਨਗਰਨੇਕਾ ਮਟਾਲਾ ਤੋਂ ਅੱਜ ਸਾਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਮਟਾਲਾ ਫਾਇਰ ਬ੍ਰਿਗੇਡ ਨੂੰ ਅਪਗ੍ਰੇਡ ਕਰਨ ਵਾਸਤੇ ਇੱਕ QRV ਵਹੀਕਲ ਤੇ ਕੁਝ ਸਾਡੇ ਫਾਇਰ ਫਾਈਟਿੰਗ ਦੇ ਜਿਹੜੇ ਈਕੁਪਮੈਂਟ ਉਹ ਦਿੱਤੇ ਗਏ ਨੇ ਜੋ ਐਮਐਲਏ ਸਾਹਿਬ ਵੱਲੋਂ ਅੱਜ ਸਾਨੂੰ ਹੈਂਡਓਵਰ ਕੀਤੇ ਜਾਣੇ ਆ ਅੱਜ ਉਸੇ ਉਪਲਬਧ ਵਿੱਚ ਇਹ ਜਿਹੜਾ ਪ੍ਰੋਗਰਾਮ ਹੋਇਆ ਜਾਣਕਾਰੀ ਥੋੜੀ ਇਹਨਾਂ ਬਾਰੇ ਜਾਣਕਾਰੀ ਸਰ ਸਾਨੂੰ ਇੱਕ ਤੇ ਫਾਇਰ ਸੂਟ ਦਿੱਤੇ ਗਏ ਆ ਇਹਨਾਂ ਦੀ ਜਿਹੜੀ ਫਾਇਰ ਰੈਜ਼ੀਡੈਂਸ ਆ ਉਹ 3 ਮਿੰਟ ਦੀ ਹੈ ਹੀ 3 ਮਿੰਟ ਗੁਜ਼ਰ ਸਕਣੇ ਆ ਅੱਗ ਦੇ ਵਿੱਚ ਪਾ ਕੇ ਨੂੰ ਕਿਸੇ ਨੂੰ ਅ ਪਰੈਸਕਿਊ ਕਰਨਾ ਜਾਂ ਕਿਸੇ ਅੰਦਰ ਕੋਈ ਫਸਿਆ ਦਾ ਉਹਨੂੰ ਕੱਢਣ ਵਾਸਤੇ ਅੱਗ ਦੇ ਵਿੱਚੋਂ ਸਾਡਾ ਕਰਮਚਾਰੀ ਨੂੰ ਪਾ ਕੇ ਉਹਨੂੰ ਸੇਫਲੀ ਕੱਢ ਕੇ ਬਾਹਰ ਨਹੀਂ ਆ ਸਕਦਾ ਸੈਕਿੰਡ ਸਾਨੂੰ ਦਿੱਤੇ ਗਿਆ ਕੰਬੀ ਟੂਲ ਜਿਹੜੇ ਇਲੈਕਟ੍ਰਿਕ ਆਪਰੇਟ ਆ ਕਿਸੇ ਵੀ ਅ ਬਿਲਡਿੰਗ ਕਲਾਪਸ ਹੋ ਜਾਂਦੀ ਹੈ ਜਾਂ ਕੋਈ ਵਹੀਕਲ ਆਪਸ ਵਿੱਚ ਟਕਰਾ ਜਾਂਦੇ ਆ ਉਹਨਾਂ ਵਿੱਚ ਕੋਈ ਬੰਦਾ ਫਸ ਜਾਂਦਾ ਉਹਨਾਂ ਨੂੰ ਕੱਢਣ ਵਾਸਤੇ ਕਿਸੇ ਵਹੀਕਲ ਨੂੰ ਕੱਟਣ ਵਾਸਤੇ ਜਾਂ ਕਿਸੇ ਗੇਟ ਨੂੰ ਸ਼ਟਰ ਨੂੰ ਕੱਟਣ ਵਾਸਤੇ ਸਾਨੂੰ ਇਹ ਕੰਪੀ ਟੂਲ ਜਿਹੜੇ ਆ ਇਲੈਕਟ੍ਰਿਕ ਆਪਰੇਟ ਦਿੱਤੇ ਗਏ ਨੇ ਇਹ ਵੀ ਕਾਫੀ ਫਾਇਰ ਫਾਈਟਿੰਗ ਵਾਸਤੇ ਯੂਜੇਬਲ ਜਿਹੜੇ ਆ ਗੈਜਟ ਨੇ ਉਸ ਤੋਂ ਬਾਅਦ ਸਾਨੂੰ ਇੱਕ ਸਾਡੀ ਡਿਮਾਂਡ ਸੀਗੀ ਕਾਫੀ ਚਿਰ ਤੋਂ ਵੀ ਅਸੀਂ ਫਾਇਰ ਜਦੋਂ ਫਾਈਟਿੰਗ ਕਰਨ ਜਾਂਦੇ ਆ ਉਥੇ ਗੈਸ ਕਈ ਵਾਰੀ ਇਨਸੀਡੈਂਟ ਹੋਇਆ ਸਾਡੇ ਸ਼ਹਿਰ 'ਚ ਵੀ ਅਮੋਨੀਆ ਗੈਸ ਲੀਕ ਹੋਈ ਆ ਜਾਂ ਦੂਸਰੇ ਇਨਸੀਡੈਂਟ ਹੋਏ ਆ ਉਹਦੇ 'ਚ ਸਾਨੂੰ ਕਿਸੇ ਵੇਲੇ ਸਾਨੂੰ ਜਾਂਦੇ ਆ ਪਤਾ ਨਹੀਂ ਲੱਗਦਾ ਵੀ ਉਥੇ ਕਿਹੜੀ ਗੈਸ ਆ ਮੌਕੇ ਤੇ ਉਹ ਸਾਨੂੰ ਇੱਕ ਗੈਸ ਡਿਟੈਕਟਰ ਵੀ ਦਿੱਤਾ ਗਿਆ ਜਿਹਦੇ ਵਿੱਚ ਉਸ ਏਰੀਏ ਵਿੱਚ ਕਿਹੜੀ ਗੈਸ ਦੀ ਮਾਤਰਾ ਜ਼ਿਆਦਾ ਵਾ ਟਾਕਸਿਕ ਹੈ ਉਹ ਕਿਸ ਤਰ੍ਹਾਂ ਦੀ ਹੈ ਗੈਸ ਉਹਦੇ ਬਾਰੇ ਵੀ ਜਾਣਕਾਰੀ ਮਿਲਦੀ ਆ ਉਸ ਤੋਂ ਬਾਅਦ ਇੱਕ ਸਾਨੂੰ ਦਿੱਤਾ ਗਿਆ ਵਾ ਲਾਈਟਿੰਗ ਟਾਵਰ ਦਿੱਤਾ ਗਿਆ ਉਹ ਜਿਹੜਾ ਲਾਈਟਿੰਗ ਟਾਵਰ ਆ ਜਿਸਾਂ ਕੋਈ ਅਰਥ ਕੋਈ ਕਾ ਆ ਜਾਂਦਾ ਜਾਂ ਕੋਈ ਬਿਲਡਿੰਗ ਕਲੈਪਸ ਕਰ ਜਾਂਦੀ ਹੈ ਜਿੱਥੇ ਬਿਜਲੀ ਦਾ ਛੇਤੀ ਪੋਸੀਬਲ ਆਉਣਾ ਮੁਸ਼ਕਲ ਹੁੰਦਾ ਉਥੇ ਹੀ ਇਹ ਪੋਰਟੇਬਲ ਸਾਡੇ ਕੋਲ ਜਨਰੇਟਰ ਆ ਔਰ ਗੈਸ ਟਾਵਰ ਆ ਇਹ 11 12 ਫੋਟ ਉੱਪਰ ਜਿਹੜਾ ਵਾ ਖੁੱਲ ਜਾਂਦਾ 360 ਡਿਗਰੀ ਉੱਪਰ ਇਹਦੀ ਜਿਹੜੀ ਲਾਈਟ ਜਿਹੜੀ ਹੈ ਦੰਦਾ ਆਪਣੀ ਇਹਨੂੰ 360 ਡਿਗਰੀ ਚ ਵੀ ਯੂਜ਼ ਕਰ ਸਕਦੇ ਆ 180 ਡਿਗਰੀ ਚ ਵੀ ਯੂਜ਼ ਕਰ ਸਕਦੇ ਆ ਇਹਦੀ ਹੁਣੇ ਡੈਮੋ ਵੀ ਆਂਦੇ ਆ ਸਾਥ ਤੇ ਫਿਰ ਤੁਹਾਨੂੰ ਵਿਕ ਕਰਕੇ ਉਸ ਪਹਿਲਾਂ ਸਮਾਨ ਇਹ ਚੋਂ ਕਿਹੜਾ ਨਹੀਂ ਸੀ ਹੈਗਾ ਤੁਹਾਡੇ ਕੋਲ ਸਰ ਇਹਨਾਂ ਚੋਂ ਲਗਭਗ ਸਮਾਨ ਸਾਡੇ ਕੋਲ ਕੋਈ ਵੀ ਨਹੀਂ ਸੀਗਾ ਕੋਈ ਇੱਕ ਰਿਸਪੌਂਸ ਜਿਹੜੀ ਵਹੀਕਲ ਸਾਡੇ ਕੋਲ ਯੂਨਿਟ ਆਇਆ ਇਹ ਸਾਡੇ ਅੰਦਰਲੇ ਬਜ਼ਾਰਾਂ ਵਾਸਤੇ ਕਾਫੀ کارਗਰ ਆ ਤੁਸੀਂ ਜਾਣਦੇ ਹੋ ਵੀ ਸਾਡਾ ਜਿਹੜਾ ਚੱਕਰੀ ਬਾਜ਼ਾਰ ਮੇਨ ਸਾਡੀ ਰੀੜ ਦੀ ਹੱਡੀ ਹੈ ਸ਼ਹਿਰ ਦੀ ਸਾਰਾ ਸਾਡਾ ਕਾਰੋਬਾਰ ਉਸ ਤੇ ਉੱਤੇ ਟਿਕਿਆ ਪਿਛੇ ਜੀ ਉਥੇ ਇਨਸੀਡੈਂਟ ਵੀ ਆਗ ਵੀ ਲੱਗਦੀ ਆ ਲੇਕਿਨ ਉਥੇ ਵੱਡਾ ਟੈਂਡਰ ਕੋਈ ਜਾ ਨਹੀਂ ਪੰਦਾ ਇਹ ਜਿਹੜਾ ਸਾਡੇ ਕੋਲ ਕੁਇਕ ਰਿਸਪੌਂਸ ਵਹੀਕਲ ਆ ਇਹ ਉਥੇ ਕਾਫੀ کارਗਰ ਆ ਇਹਦੇ ਚ ਜਿਹੜਾ ਮਿਸਟ ਪੰਪ ਲੱਗਾ ਉਹ ਵੀ ਕਾਫੀ کارਗਰ ਹੈ ਫੋਮ ਵੀ ਇੱਥੇ ਓਪਰੇਟ ਹੁੰਦੀ ਆ ਸਰ ਇਹ ਜਿਹੜਾ ਸਮਾਨ ਹੈ ਲਗਭਗ 50 ਲੱਖ ਤੋਂ ਉੱਪਰ ਹੀ ਹੈ ਲਗਭਗ ਤੇ ਕੋਈ ਲਿਖ ਕੇ ਭੇਜਿਆ ਗਿਆ ਸੀ ਵਿਭਾਗ ਵੱਲੋਂ ਕਿ ਇਸ ਮਾਨ ਚਾਹੀਦਾ ਸੋ ਡਿਮਾਂਡ ਸਾਡੀ ਸਮੇਂ-ਸਮੇਂ ਸਰ ਜਾਂਦੀਆਂ ਰਹਿੰਦੀਆਂ ਨੇ ਜਿਸ ਸਮੇਂ ਵੀ ਸਾਨੂੰ ਜੀਜ਼ ਦੀ ਜ਼ਰੂਰਤ ਹੁੰਦੀ ਹੈ ਅਸੀਂ ਆਪਣੀ ਹੈੱਡ ਆਫਿਸ ਨੂੰ ਜ਼ਰੂਰ ਇਹਦੇ ਬਾਰੇ ਜਾਣੂ ਕਰਾਉਂਦੇ ਆ ਇਸ ਤੋਂ ਇਲਾਵਾ ਆਪਾਂ ਜਿਹੜੀ ਆ ਦੋ ਵੱਡੇ ਫਾਇਰ ਟੈਂਡਰਾਂ ਦੀ ਵੀ ਡਿਮਾਂਡ ਕੀਤੀ ਗਈ ਹੈ ਸਾਡੇ ਵੱਲੋਂ ਕਿਉਂਕਿ ਸਾਡੇ ਕੋਈ ਏਰੀਆ ਕਾਫੀ ਜ਼ਿਆਦਾ ਵੱਡਾ ਵਾ ਸ੍ਰੀ ਹਰਗੋਬਿੰਦ ਘਮਾਨ ਕਾਦੀਆਂ ਹਰਚੋਵਾਲ ਫਟੇਗੜ ਚੂੜੀਆਂ ਡੇਰਾਬਾਬ ਨਾਨਕ ਔਰ ਬਟਾਲਾ ਸ਼ਹਿਰ ਇੰਡਸਟਰੀ ਹਬ ਹੋਣ ਕਰਕੇ ਗੁਰਨਾਨਕ ਦੇਵ ਜੀ ਦਾ ਵਿਆਹ ਪਰ ਵੀ ਹਰ ਸਾਲ ਅਹੀ ਟੁੰਗਤਾਂ ਮਨਾਉਂਦੇ ਆ ਲੱਖਾਂ ਸ਼ਰਧਾਲੂ ਆਉਂਦੇ ਆ ਉਹਨਾਂ ਦੀ ਸੇਫਟੀ ਵਾਸਤੇ ਅਹੀ 2 ਫਾਇਰ ਟੈਂਡਰ ਹੋਰ ਮਲਟੀਪਰਪਸ ਦੀ ਡਿਮਾਂਡ ਜਿਹੜੀ ਆ ਆਪਣੇ ਹੈੱਡ ਆਪਸ਼ਨ ਕੀਤੀ ਦੀ ਆ ਮੈਨੂੰ ਮੇ ਵੀ ਆ ਕਿ ਇੱਕ ਤੇ ਸਾਨੂੰ ਜਰੂਰ ਮਿਲੇਗਾ ਲੇਕਿਨ ਜੇ ਪਾ ਥੋੜਾ ਜਿਆ ਐਫਰਟ ਹੋਰ ਜਿਆਦਾ ਕਰਾਂਗੇ ਤੇ ਸਾਨੂੰ ਸ਼ਾਇਦ ਦੂਸਰਾ ਕਰਮਚਾਰੀਆਂ ਦੀ ਗਿਣਤੀ ਕਿੰਨੀ ਹੈ ਸਰ ਹਾਂਜੀ ਐਸ ਵੇਲੇ ਤੇ ਸਾਡੇ ਕੋਲ ਟੋਟਲ ਜਿਹੜੇ ਆ 31 ਕਰਮਚਾਰੀ ਆ ਟੋਟਲ ਤੇ ਜਿਹੜੇ ਚੋਂ ਅਸੀਂ 8-9 ਕਰਮਚਾਰੀ ਡੇਰਾ ਬਾਬਾ ਨਾਨਕ ਡਿਪਿਊਟ ਕੀਤੇ ਤੇ ਇੱਕ ਫਾਇਰ ਟੰਡਰ ਵੀ ਉੱਥੇ ਡਿਪਿਊਟ ਕੀਤਾ ਤਾਂ ਕਿਉਂਕਿ ਡੇਲੀ 5-6 ਕਾਲਾ ਡੇਰਾ ਬਾਬਾ ਨਾਨਕ ਤੋਂ ਆ ਰਹੀਆਂ ਸੀ ਤੇ ਸਾਨੂੰ ਜਾਣਾਂ ਵਿੱਚ ਸਮਾਂ ਜ਼ਿਆਦਾ ਵੇਸਟ ਕਰ ਹੁੰਦਾ ਸੀਗਾ ਇਸ ਕਰਕੇ ਇੱਕ ਪੱਕਾ ਫਾਇਰ ਟੰਡਰ ਉੱਥੇ ਅਸਲੀਂ ਦੁੱਤਚੇ ਲਗਾਇਆ ਗਿਆ ਜਿਹੜਾ ਉੱਥੋਂ ਹੀ ਆਪਰੇਸ਼ਨ ਨੂੰ ਅੰਜਾਮ ਦਿੰਦਾ ਕਿੰਨਾ ਕੋ ਫਾਇਦਾ ਮਿਲੇਗਾ ਇਸ ਮਾਨ ਸਰ ਇਸ ਮਾਨ ਸਾਡੀ ਜਿਹੜੀ ਹੈ ਫਾਇਰ ਫਾਈਟਿੰਗ ਦਾ ਜਿਹੜਾ ਸਾਡਾ ਢੰਗ ਆ ਹੋਰ ਜ਼ਿਆਦਾ ਨਿਖਰੇਗਾ ਆਪਾਂ ਪਬਲਿਕ ਦੀ ਸੇਫਟੀ ਵਾਸਤੇ ਵੱਧ ਚੜ ਕੇ ਕੰਮ ਕਰ ਸਕਾਂਗੇ ਤੇ ਕਿਸੇ ਵੀ ਇਨਸੀਡੈਂਟ ਨੂੰ ਘੱਟ ਸਮੇਂ ਵਿੱਚ ਡਿਸਾਲਵ ਕਰ ਪਾਵਾਂਗੇ। ਸੈਂਟ ਬਰੀਫ ਥੋੜਾ ਇਹ ਕਿ ਆ ਸਮਾਂ ਦਿੱਤਾ ਗਿਆ ਤੇ ਕਿੰਨਾ ਕੁ ਦਾ ਲਾਭ ਮਿਲੇਗਾ ਬਟਾਲਾ ਨੂੰ। ਹਾਂਜੀ। ਹਾਂਜੀ। ਅ ਸੋਚਾ ਕਰੀ ਅੱਜ ਬਟਾਲਾ ਮ्युनਿਸਪਲ ਕਾਰਪੋਰੇਸ਼ਨ ਨੂੰ ਸਾਡੇ ਬਟਾਲੇ ਦੇ ਸਤਕਾਰਯੋਗ ਐਮਐਲਏ ਸਾਹਿਬ ਸ਼੍ਰੀ ਸ਼ਹਿਰੀ ਕਲਸੀ ਜੀ ਦੇ ਐਫਰਟਸ ਦੇ ਸਦਕਾ ਉਹਨਾਂ ਦੇ ਉਦਮ ਸਦਕਾ ਸਾਨੂੰ ਪੰਜਾਬ ਸਰਕਾਰ ਤੋਂ ਇਹ ਇੱਕ ਵਹੀਕਲ ਕੇਯੂਆਰਵੀ ਕਿਕ ਰਿਸਪੌਂਸ ਵਹੀਕਲ ਮਿਲਿਆ ਹੈ। ਜੋ ਕਿ ਫਾਇਰ ਸਟੇਸ਼ਨ ਨੂੰ ਦਿੱਤਾ ਗਿਆ ਔਰ ਇਹਦੇ ਨਾਲ ਕਾਫੀ ਇਕੁਪਮੈਂਟ ਮਿਲਿਆ ਤੇ ਅਸੀਂ ਧੰਨਵਾਦੀ ਐਮਐਲ ਸਾਹਿਬ ਦੇ ਤੇ ਉਮੀਦ ਕਰਦੇ ਹਾਂ ਕਿ ਇਸ ਵਹੀਕਲ ਦੇ ਆਉਣ ਨਾਲ ਜਿਹੜਾ ਸ਼ਹਿਰ ਦੇ ਅੰਦਰ ਅਗਰ ਇਨ ਕੇਸ ਕੋਈ ਮਿਸ ਹਪਨਿੰਗ ਹੁੰਦੀ ਹੈ ਤੇ ਉਹਨੂੰ ਕੰਟਰੋਲ ਕਰਨ ਵਿੱਚ ਕਿਕ ਰਿਸਪਾਂਸ ਦਿੱਤਾ ਜਾਏਗਾ ਤੇ ਅਤੇ ਇਨਸ਼ੋਰ ਕੀਤਾ ਜਾਏਗਾ ਕਿ ਜਿਹੜਾ ਹੈ ਕਿ ਨੁਕਸਾਨ ਨਾ ਹੋਵੇ ਕਿਸੇ ਚੀਜ਼ ਦਾ ਜਾਨੀ ਵਾਲੇ ਨੁਕਸਾਨ ਨਾ ਹੋਵੇ ਤੇ ਇਸ ਤਰ੍ਹਾਂ ਦੇ ਗੈਜਟਸ ਨਾਲ ਕੰਫੀਡੈਂਸ ਬਿਲਡ ਹੁੰਦਾ ਪਬਲਿਕ ਦੇ ਅੰਦਰ ਕਿ ਉਹਨਾਂ ਦੀ ਸੇਫਟੀ ਵਾਸਤੇ ਫਾਇਰ ਬ੍ਰਿਗੇਡ ਕੰਮ ਕਰ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਕੰਮ ਕਰ ਰਹੀ ਹੈ ਔਰ ਮੈਂ ਆਸ ਕਰਦਾ ਹਾਂ ਕਿ ਸਾਡੇ ਜਿਹੜੇ ਇਥੇ ਦੇ ਫਾਇਰ ਆਫੀਸਰ ਹੈ ਸ਼੍ਰੀ ਨੀਰਿਤ ਸ਼ਰਮਾ ਜੀ ਇਹ ਪਹਿਲਾਂ ਵੀ ਬਹੁਤ ਅੱਛਾ ਕੰਮ ਕਰ ਰਹੇ ਤੇ ਇਹਨਾਂ ਦੀ ਟੀਮ ਸਾਰੀ ਬਹੁਤ ਅੱਛਾ ਕੰਮ ਕਰ ਰਹੀ ਹੈ ਤੇ ਇਹੇ ਉਮੀਦ ਕਰਦਾ ਕਿ ਜੋ ਇਕਪਮੈਂਟ ਮਿਲਿਆ ਲੇਟੈਸਟ ਮਿਲਿਆ ਇਹਦੇ ਨਾਲ ਇਹਨਾਂ ਦੀ ਜਿਹੜਾ ਐਫੀਸ਼ੀਐਂਸੀ ਹੈ ਇਹ ਹੋਰ ਵੀ ਵਧੇਗੀ ਤੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਦਾ ਥੈਂਕ ਯੂ ਅੱਜ ਪਹਿਲੇ ਆ ਵੀ ਪਾ ਦਿਓ ਆ ਵੀ ਪਾ ਦਿਓ ਜਮਾ ਆ ਬਾਈਟ ਮਕਾਦਣ ਲੱਗੇ ਕੰਮ ਮੰਡੀ ਦਾ ਯਾਰ ਇਹ ਕਰੀ ਬਰ ਬਾਈ ਹਾਂਜੀ ਬੰਦ ਹੋ ਗਿਆ ਜੀ ਸਤੇ ਜਾ ਮਾਰਕਟੇ ਕਰ ਰਿਹਾ ਹੈ ਤੇ ਕੁਝ ਮਾਸੇ ਦਿੱਤ ਨੂੰ ਮਾਰਕਟੇ ਕਰੇਗਾ ਜੋ ਉਸ ਦੀ ਟੀਮ ਨੇ ਰਲਿਆ ਹੋਇਆ ਹੋਰੇ ਸੰਬੰਧ ਆ ਜਾਏਗਾ ਮੇਰੇ ਆਖਰੀ ਕੋਲ ਤਾਂ ਇਹ ਲਾਈਟ ਸਪੈਰ ਵਾਲਾ ਸਪੈਰ ਇਹ ਜਿਹੜਾ ਸਬਾਨ ਆ ਕਰ ਪ੍ਰਿੰਟ ਬਣਾਉਣ ਮੋੜੇ ਮੋੜੇ ਜੀ ਕੋਈ ਕੰਟਰੋਲ ਕੀ ਕਹਦੇ ਸੈਂਚੂਰੀ ਕਹਿੰਦੇ ਹੈ ਨਾਮ ਹੈ ਜੀ ਇੰਪੋਰਟ ਕਰਕੇ ਆਉਂਦੇ ਆ ਰਹੇ ਚੱਲ ਗਾੜਾ ਜਾਈਓ ਇੱਧਰ ਤੇ ਦੂਜੇ ਪਾਸੇ ਬਹੁਤ ਆ ਰਿਹਾ ਹੈ ਜੀ ਬਹੁਤ ਵਾਗੇ ਕੰਮ ਹੋ ਗਏ ਕੰਮ ਹੋ ਗਏ ਨਾ ਸੋਟਾ ਪੋਰਟ ਲੀਟਰ ਪਾਉਣਾ ਪਾ ਫਾਇਲ ਫਾਇਲ ਮੈਂ ਆ ਗਿਆ ਕਹਿੰਦਾ ਮੈਂ ਸਿੱਕਾ ਦੀ ਦੌੜ ਲਾਉਂਦੇ ਹਾਂ